ਅੱਜ ਦੋਸਤੋ, ਆਪਾਂ ਫਿਰ ਤੁਹਾਡੇ ਲਈ ਇੱਕ ਐਸੀ ਸ਼ੈ ਲੈ ਕੇ ਆਏ ਹਾਂ ਜਿਹਦੇ ਬਾਰੇ ਤੁਹਾਨੂੰ ਪਤਾ ਜ਼ਰੂਰ ਹੋਵੇਗਾ, ਪਰ ਇਹਦੇ ਕੀ ਕੀ ਫਾਇਦੇ ਨੇ ਉਹਦੇ ਬਾਰੇ ਨਹੀਂ ਪਤਾ ਹੋਵੇਗਾ। ਛੋਟੀ ਜਿਹੀ ਇੱਕ ਵੀਡੀਓ ਆ, ਐਂਡ ਤੱਕ ਜ਼ਰੂਰ ਸੁਣਿਓ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਹਾਂਜੀ, ਫਿਰ ਹੋ ਜਾਈਏ ਸ਼ੁਰੂ। ਇਹ ਹੈਗੀ ਹੈ ਜੀ ਘੀ ਕੁਆਰ ਕਹਿ ਦਿੰਦੇ ਆਪਾਂ ਇਹਨੂੰ, ਆਲੋਵੇਰਾ ਵੀ ਆਖਦੇ ਹਾਂ ਤੇ ਕੁਮਾਰ ਗੰਦਲ ਵੀ ਆਖਦੇ ਨੇ ਇਹਨੂੰ। ਹਰਿਆਣੇ ਦੇ ਵਿੱਚ, ਗੁਜਰਾਤ ਦੇ ਵਿੱਚ, ਰਾਜਸਥਾਨ ਦੇ ਵਿੱਚ, ਉੱਤਰ ਪ੍ਰਦੇਸ਼ ਵਰਗੇ ਜਿਹੜੇ ਇਲਾਕੇ ਨੇ, ਰੇਤਲੇ ਇਲਾਕੇ, ਕਿਉਂਕਿ ਇਹ ਨਾ ਜਿਹੜਾ ਫਸਲ ਇੱਦਾਂ ਦੀ ਆ ਵੀ ਇਹਨੂੰ ਮਤਲਬ ਕਿ ਜ਼ਿਆਦਾ ਬੀਜ ਵਗੈਰਾ ਇਹਦਾ ਨਹੀਂ ਹੁੰਦਾ ਹੈਗਾ। ਬਸ ਤੁਸੀਂ ਨਾ ਇੰਨੀ ਕੁ ਇਹ ਕੱਟੋ, ਇੰਨੀ ਕੁ ਕੱਟ ਕੇ ਤੁਸੀਂ ਜਿੱਥੇ ਲਗਾ ਦੋਗੇ ਇਹਨੇ ਉੱਥੇ ਹੀ ਹੋ ਜਾਣਾ ਆ, ਆਪਣੇ ਆਪ ਆਪਣੀ ਜੜ੍ਹ ਫੜ ਲੂਗੀ। ਬਹੁਤ ਤੇਜ਼ੀ ਨਾਲ ਵੱਧਦੀ ਹੈ, ਇਹਨੂੰ ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ, ਪਾਣੀ ਦੀ ਬਿਲਕੁਲ ਵੀ ਇਹਨੂੰ ਮਤਲਬ ਔਸਤ ਜਿਹੜੀ ਹੁੰਦੀ ਹੈ ਨਾ ਸਰਦੀਆਂ ਦੇ ਵਿੱਚ, ਉੱਦਾਂ ਇਹਦੀ ਜਿਹੜੀ ਤਰੇਲ ਦੀ ਬਸ ਜ਼ਰੂਰਤ ਹੁੰਦੀ ਹੈ, ਜ਼ਿਆਦਾ ਪਾਣੀ ਦੀ ਜ਼ਰੂਰਤ ਨਹੀਂ ਹੁੰਦੀ ਹੈਗੀ। ਤੁਸੀਂ ਦੇਖੋ ਇਹ ਕਿੰਨਾ ਜ਼ਿਆਦਾ ਹੋਇਆ ਹੋਇਆ ਆ ਔਰ ਗੁੱਦਾ ਵੀ ਇਹਦੇ ਵਿੱਚ ਪੂਰਾ ਆ, ਦੇਖੋ ਤੁਸੀਂ ਦੇਖ ਸਕਦੇ ਹੋ। ਤੇ ਬਾਕੀ ਇਹਦੇ ਫਾਇਦੇ ਬਹੁਤ ਨੇ, ਫਾਇਦੇ ਨੇ ਜਿਵੇਂ ਕਿ ਹੁਣ ਮੂੰਹ ਦੇ ਵਿੱਚੋਂ ਬਦਬੂ ਆਉਂਦੀ ਹੋਵੇ ਤਾਂ ਤੁਸੀਂ ਮਾਊਥ ਵਾਸ਼ ਜਿੱਦਾਂ ਕਹਿ ਲਓ ਵੀ ਮੂੰਹ ਦੇ ਵਿੱਚ ਕੁਰਲਾ ਕਰ ਸਕਦੇ ਹੋ, ਸ਼ੁੱਧ ਹੋਵੇ ਇਹ, ਪਰ ਮਤਲਬ ਇਹਦਾ ਤੁਸੀਂ ਨਾ ਇੱਕ ਇੰਨਾ ਜਿਹੜਾ ਪੂਰੇ ਦਾ ਪੂਰਾ ਲੈ ਲਓ, ਲੈ ਕੇ ਤੁਸੀਂ ਕੀ ਕਰਨਾ, ਇੱਥੋਂ ਨਾ ਇੱਥੋਂ ਇਹਨੂੰ ਕਿਤੇ ਨਾ ਕਿਤੇ ਜਿੱਦਾਂ ਕਹਿ ਲਓ ਵੀ ਬੰਨ੍ਹ ਦਿਓ। ਇਹਨੂੰ ਜਦੋਂ ਤੁਸੀਂ ਬੰਨ੍ਹ ਦੋਗੇ, ਨੀਚੇ ਤੋਂ ਜਿੰਨਾ ਇਹਦਾ ਜ਼ਹਿਰੀਲਾ ਭਾਗ ਹੋਣਾ, ਯੈਲੋ ਕਲਰ ਦੀ ਇੱਕ ਜਾਰ ਜਿਹੀ ਹੁੰਦੀ ਹੈ ਜਿਹੜੀ ਨਿਕਲਦੀ ਰਹਿੰਦੀ ਆ, ਉਹ ਜਿਹੜੀ ਹੈਗੀ ਆ ਸਾਰੀ ਦੀ ਸਾਰੀ ਆਪਣੇ ਆਪ ਨਿਕਲਦੀ ਜਾਊਗੀ ਅਤੇ ਇਹ ਸ਼ੁੱਧ ਹੋ ਜਾਣੀ ਆ। ਇਸ ਤਰੀਕੇ ਨਾਲ ਵੀ ਇਹ ਸ਼ੁੱਧ ਹੁੰਦੀ ਆ। ਬਾਕੀ ਮੈਡੀਕਲ 'ਤੇ ਜਿਹੜੀ ਆਉਂਦੀ ਆ ਉਹ ਤਾਂ ਬਿਲਕੁਲ ਇਹ ਤਰਲ ਪਦਾਰਥ ਹੁੰਦਾ ਆ। ਤੁਸੀਂ ਇਹਨੂੰ ਜੇ ਮੂੰਹ ਦੇ ਵਿੱਚ ਬਦਬੂ ਆਉਂਦੀ ਆ ਉਹਦੇ ਲਈ ਯੂਜ਼ ਕਰ ਸਕਦੇ ਹੋ, ਜਾਂ ਫਿਰ ਜੇ ਕਿਤੇ ਕਈ ਵਾਰੀ ਕੀ ਹੁੰਦਾ ਆਪਣੇ ਹੱਥ ਜਲ ਗਿਆ ਜਿੱਦਾਂ, ਆਪਾਂ ਕੀ ਕਰਦੇ ਹਾਂ, ਕੋਲਗੇਟ ਚੱਕ ਕੇ ਲਾਉਂਦੇ ਹਾਂ। ਤੁਸੀਂ ਉਹਦੀ ਬਜਾਏ ਅਗਰ ਇਹਨੂੰ ਲਗਾਓ ਤਾਂ ਜਲਦੀ ਰਿਲੀਫ ਮਿਲੂਗਾ ਤੁਹਾਨੂੰ, ਠੰਡਕ ਮਿਲੇਗੀ ਪੂਰੀ ਦੀ ਪੂਰੀ। ਬੀਕਾਨੇਰ ਦੇ ਵਿੱਚ ਇੱਕ ਐਸਾ ਪਿੰਡ ਆ ਦੇਵੀ ਕੁੱਡ, ਜਿਹਦੇ ਵਿੱਚ ਮਤਲਬ ਹਰ ਘਰ ਦੇ ਵਿੱਚ ਇਸ ਚੀਜ਼ ਦਾ ਤੁਹਾਨੂੰ ਜਿਹੜਾ ਹੈਗਾ ਪੌਦਾ ਮਿਲਣਾ ਹੀ ਮਿਲਣਾ, ਹਰੇਕ ਘਰ ਦੇ ਵਿੱਚ। ਉੱਥੇ ਦੇ ਲੋਕ ਇਹਦੀ ਸਬਜ਼ੀ ਦੇ ਇੰਨੇ ਕੁ ਸ਼ੌਕੀਨ ਨੇ, ਮਤਲਬ ਉਹ ਜਿੱਦਾਂ ਕਹਿ ਲਓ ਵੀ ਆਪਾਂ ਮੂੰਗੀ ਮਸਰੀ ਦੇ ਜਿਹੜਾ ਹੈਗਾ ਆ ਵੀ ਆਪਾਂ ਦਾਲ ਕਹਿ ਦਿੰਦੇ ਹਾਂ, ਦਾਲ ਧਰ ਲਓ ਜੀ, ਉਹ ਮਤਲਬ ਇਸ ਸਬਜ਼ੀ ਨੂੰ ਜਿਹੜਾ ਹੈਗਾ ਬਣਾਉਂਦੇ ਨੇ। ਬਹੁਤ ਵਧੀਆ ਜਿਹੜੀ ਇਹਦੀ ਰੈਸਪੀ ਹੁੰਦੀ ਆ ਸਬਜ਼ੀ ਦੀ ਵੀ, ਬਹੁਤ ਟੇਸਟੀ ਬਣਦੀ ਹੈ ਸਬਜ਼ੀ। ਬਾਕੀ ਇਸ ਤੋਂ ਇਲਾਵਾ ਹੋਰ ਕਈ ਬਿਮਾਰੀਆਂ ਦੇ ਲਈ ਇਸ ਨੂੰ ਯੂਜ਼ ਕੀਤਾ ਜਾਂਦਾ ਆ। ਦੂਸਰੀ ਜੇ ਆਪਾਂ ਗੱਲ ਕਰਦੇ ਹਾਂ ਜੀ, ਜਿਵੇਂ ਕਹਿ ਲਓ ਕਿ ਕਈ ਵਾਰੀ ਕੀ ਹੁੰਦਾ, ਕੋਈ ਆਪਣੇ ਸੱਟ ਐਸੀ ਲੱਗ ਜਾਂਦੀ ਆ ਠੀਕ ਨਹੀਂ ਹੁੰਦੀ, ਇਹਨੂੰ ਜੇ ਕੰਟੀਨਿਊਸਲੀ ਲਗਾਉਂਦੇ ਰਹੀਏ ਤਾਂ ਉਹ ਜਿਹੜਾ ਜ਼ਖਮ ਆ ਉਹ ਵੀ ਠੀਕ ਹੋ ਜਾਂਦਾ ਆ। ਬਾਕੀ ਸਕਿੰਨ ਦੇ ਉੱਤੇ ਇਹ ਬਹੁਤ ਜਲਦੀ ਵਰਕ ਕਰਦੀ ਆ। ਕਿਸੇ ਦੀ ਸਕਿੰਨ ਫਟੀ ਹੋਵੇ ਜਾਂ ਫਿਰ ਲੂਜ਼ ਹੋਵੇ ਜਾਂ ਫਿਰ ਕਹਿ ਲਓ ਕਿ ਮਤਲਬ ਕੋਈ ਦਾਗ ਧੱਬਾ ਹੋਵੇ, ਅਗਰ ਰੋਜ਼ਾਨਾ ਇਸਤੇਮਾਲ ਕਰਦੇ ਨੇ ਤਾਂ ਉਹ ਵੀ ਇਹਦੇ ਲਈ ਸਕਿੰਨ ਦੀ ਪ੍ਰੋਬਲਮ ਜਿਹੜੀ ਆ ਖਤਮ ਹੁੰਦੀ ਆ। ਬਾਕੀ ਵਾਲਾਂ ਦੀ ਪ੍ਰੋਬਲਮ ਲਈ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਏਗਾ, ਮੈਨੂੰ ਪਤਾ ਜ਼ਰੂਰ ਪਤਾ ਤੁਹਾਨੂੰ ਸਾਰਿਆਂ ਨੂੰ, ਬਹੁਤ ਸਾਰੇ ਜਿਹੜੀਆਂ ਬੱਚੀਆਂ ਨੇ, ਕੁੜੀਆਂ ਆਪਣੇ ਇਸ ਨੂੰ ਯੂਜ਼ ਕਰਦੀਆਂ ਨੇ, ਵਾਲਾਂ 'ਤੇ ਅਪਲਾਈ ਕਰਦੀਆਂ ਨੇ। ਬਾਕੀ ਇਸ ਤੋਂ ਇਲਾਵਾ ਇੱਕ ਤੇਲ ਵੀ ਤੁਸੀਂ ਬਣਾ ਸਕਦੇ ਹੋ ਘਰ ਦੇ ਵਿੱਚ ਹੀ ਸਾਰੀਆਂ ਚੀਜ਼ਾਂ ਦਾ ਮਿਕਸਚਰ ਕਰਕੇ, ਜਿਵੇਂ ਪਿਆਜ਼ ਹੋ ਗਿਆ, ਲਸਣ ਹੋ ਗਈ, ਜਾਂ ਫਿਰ ਕਹਿ ਲਓ ਕਿ ਤੇਲ ਹੋ ਗਿਆ ਸਰ੍ਹੋਂ ਦਾ, ਪਾ ਕੇ ਉਹਦੇ ਵਿੱਚ ਇਸ ਨੂੰ, ਇਹਦੀ ਮਾਤਰਾ ਜ਼ਿਆਦਾ ਰੱਖਣੀ ਆ ਤੁਸੀਂ। ਚੰਗੀ ਤਰ੍ਹਾਂ ਨਾਲ ਪਕਾ ਲਓ ਅਤੇ ਛਾਣ ਕੇ ਕੱਢ ਲਓ ਤੁਸੀਂ, ਇਹ ਖਰਾਬ ਨਹੀਂ ਹੋਊਗਾ। ਤੁਸੀਂ ਵੀਕਲੀ ਦੋ ਵਾਰੀ ਮਤਲਬ ਜਾਂ ਵੀਕਲੀ ਇਹਨੂੰ ਯੂਜ਼ ਕਰੋ ਤੇਲ ਨੂੰ, ਤੁਹਾਡੇ ਵਾਲ ਰੇਸ਼ਮ ਦੀ ਤਰ੍ਹਾਂ ਹੋ ਜਾਣਗੇ, ਨਾ ਵਾਲ ਝੜਨਗੇ ਕਦੇ, ਨਾ ਹੀ ਸਿੱਕਰੀ ਪਏਗੀ ਵਾਲਾਂ ਦੇ ਵਿੱਚ, ਔਰ ਵਾਲਾਂ ਦੀ ਜਿਹੜੀ ਹੈਗੀ ਆ ਮੁਲਾਇਮਤਾ, ਮਤਲਬ ਮੁਲਾਇਮ ਰਹਿਣਗੇ ਵਾਲ ਤੁਹਾਡੇ। ਹਾਂਜੀ, ਇਹ ਬਹੁਤ ਸਾਰੀਆਂ ਜਿਹੜੀਆਂ ਤੁਹਾਨੂੰ ਮੈਂ ਦੱਸੀਆਂ ਨੇ, ਹੋਰ ਵੀ ਬਹੁਤ ਸਾਰੇ ਬੈਨੀਫਿਟ ਨੇ, ਜੇ ਮੈਂ ਦੱਸਾਂ ਤਾਂ ਇਹ ਤਕਰੀਬਨ ਤਕਰੀਬਨ ਵੀਡੀਓ ਵੀਹ ਵੀਹ ਮਿੰਟ ਦੀ ਬਣ ਜਾਏਗੀ। ਸੋ ਆਪਾਂ ਜ਼ਿਆਦਾ ਲੰਬਾ ਨਾ ਕਰਦੇ ਹੋਏ ਅਤੇ ਤੁਸੀਂ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਜੋ ਹੋਰ ਵੀਡੀਓ ਲੈ ਕੇ ਆਈਏ ਜਲਦੀ ਤੁਹਾਡੇ ਲਈ। ਮੈਨੂੰ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ।